ਕਿੱਦਾਂ ਪਤਾ ਲੱਗਾ ਤੁਹਾਨੂੰ ਅੱਗ ਲੱਗੀ ਹੈ?
ਇਹ ਸਾਨੂੰ ਭਾਜੀ ਆਪਣੇ ਐਸਐਫਓ ਸਾਹਿਬ ਸਾਡੇ ਸਾਹਿਬ ਬਹਾਦਰ, ਉਹਨਾਂ ਨੇ ਕਾਲ ਕੀਤੀ। ਸਾਡੇ ਆਫਿਸ ਹੈੱਡਕੁਆਟਰ ਤੋਂ ਕਾਲ ਆਈ ਕਿ ਨਡਾਲਾ ਰੋਡ ਦੇ ਉੱਤੇ ਆ ਖੱਸਣਾ ਪਿੰਡ ਅੱਗ ਲੱਗੀ ਹੈ ਜੀ। ਅਸੀਂ ਤੁਰੰਤ ਉੱਥੋਂ ਦਫ਼ਤਰੋਂ ਫੌਰਨ ਹੋਏ ਰਵਾਨਾ ਹੋਏ, ਆਉਂਦਿਆਂ ਨੂੰ ਕਾਫੀ ਕੰਟਰੋਲ ਕੀਤਾ ਜੀ। ਸਾਡੀਆਂ ਭੁਲੱਥ ਤੋਂ ਵੀ ਦੋ ਗੱਡੀਆਂ ਮੌਕੇ ਤੇ ਮੌਜੂਦ ਹੀ ਆ ਜੀ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ?
ਸਾਨੂੰ ਘੱਟੋ ਘੱਟ ਨਹੀਂ ਇੱਥੇ 20 ਤੋਂ 25 ਮਿੰਟ, 25 ਮਿੰਟ ਹੋ ਗਏ ਆ ਜੀ ਅੱਗ ਦੇ ਨਾਲ ਜੂਝਦੇ ਹੋਇਆਂ। ਅੱਗ ਹਵਾ ਦੇ ਕਾਰਨ ਕਾਬੂ, ਫਿਰ ਵੀ ਮਹਾਰਾਜ ਦੀ ਐਸੀ ਕਿਰਪਾ ਕਿ ਕਾਬੂ ਹੋ ਗਈ ਆ ਤੇ ਆਪਣੀਆਂ ਤਿੰਨ ਗੱਡੀਆਂ ਜਿਹੜੀਆਂ ਕੰਮ ਤੇ ਹਜੇ ਵੀ ਲੱਗੀਆਂ ਹੋਈਆਂ ਸਰ। ਹਾਂਜੀ।
ਤੇ ਕਿੰਨਾ ਕੁ ਜੇ ਕਹੀਏ ਨੁਕਸਾਨ ਹੋ ਗਿਆ?
ਨੁਕਸਾਨ ਘੱਟ ਤੋਂ ਘੱਟ 12, 10-12 ਕਿੱਲੇ ਦਾ ਨੁਕਸਾਨ ਹੋ ਚੁੱਕਿਆ ਹੈ ਜੀ।
ਅੱਛਾ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ, ਮੈਂ ਬਤੌਰ ਫਾਇਰਮੈਨ ਕਰ ਰਿਹਾ ਜੀ ਕਰਤਾਰਪੁਰ, ਸੇਵਾ ਨਿਭਾ ਰਿਹਾ।
ਸਥਿਤੀ ਹੈਗੀ ਹੈ?
ਹੁਣ ਸਥਿਤੀ ਕੰਟਰੋਲ ਹੈ ਜੀ, ਕਾਫੀ ਕੰਟਰੋਲ ਆ। ਗੱਡੀਆਂ ਆਪਣੀਆਂ ਮੌਕੇ ਤੇ ਪਹੁੰਚ ਗਈਆਂ, ਕੁਝ ਪਾਣੀ ਭਰਨ ਲਈ ਜਾ ਰਹੀਆਂ ਨੇ।
ਟੋਟਲ ਕਿੰਨੀਆਂ ਗੱਡੀਆਂ ਜਿਹੜੀਆਂ ਆਈਆਂ?
ਟੋਟਲ ਗੱਡੀਆਂ ਇੱਥੇ ਆਪਣੀਆਂ ਜੀ ਦੋ ਭੁਲੱਥ ਤੋਂ, ਇੱਕ ਕਰਤਾਰਪੁਰ ਦੇ ਉੱਤੋਂ ਆ।
ਤਿੰਨ ਗੱਡੀਆਂ।
ਹਾਂਜੀ, ਇੱਕ ਆਪਣਾ ਛੋਟਾ ਫਾਇਰ ਟੈਂਡਰ ਵੀ ਯੋਧਾ, ਉਹ ਵੀ ਭੁਲੱਥ ਤੋਂ ਹਾਜ਼ਰ ਹੈ ਜੀ ਇੱਥੇ।
ਠੀਕ ਹੈ।
ਹਾਂਜੀ।
ਕਿੱਦਾਂ ਅੱਗ ਲੱਗੀ ਹੈ ਜਿਹੜੀ ਆ?
ਕਣਕ ਜੀ ਇੱਥੇ ਕੰਬਾਈਨ ਚੱਲ ਰਹੀ ਸੀ ਸਰਦਾਰ ਬੂਟਾ ਸਿੰਘ, ਅਜੀਤ ਸਿੰਘ ਦੇ, ਤੇ ਰੀਪਰ ਵੀ ਚੱਲ ਰਹੇ ਸੀਗੇ। ਇੱਕੋ ਦਮ ਪਤਾ ਨਹੀਂ ਲੱਗਾ ਕੰਬਾਈਨ ਦੇ ਵਿੱਚੋਂ ਅੱਗ ਨਿਕਲ ਕੇ ਰੀਪਰ ਦੇ ਵਿੱਚੋਂ ਇੱਕੋ ਦਮ ਹੀ ਰੌਲਾ ਪੈ ਗਿਆ ਕਿ ਅੱਗ ਲੱਗ ਗਈ ਆ। ਮੈਨੂੰ ਬੂਟਾ ਸਿੰਘ ਨੇ ਫੋਨ ਕੀਤਾ ਕਿ ਮੈਂ ਸਾਬਕਾ ਸਰਪੰਚ ਹਾਂ ਖੱਸਣ ਤੋਂ, ਫੋਨ ਕੀਤਾ ਕਿ ਸਰਪੰਚ ਸਾਹਿਬ, ਅੱਗ ਲੱਗ ਗਈ ਆ। ਮੈਂ ਫਾਇਰ ਬ੍ਰਿਗੇਡ ਦੇ ਡੀਐਸਪੀ ਭੁਲੱਥ ਜੀ ਨੂੰ ਬੇਨਤੀ ਕੀਤੀ ਕਿ ਅੱਗ ਲੱਗੀ, ਫਾਇਰ ਬ੍ਰਿਗੇਡ ਭੇਜੋ। ਉਹਨਾਂ ਨੇ ਤੁਰੰਤ ਹੀ ਤਿੰਨ ਚਾਰ ਫਾਇਰ ਬ੍ਰਿਗੇਡਾਂ ਭੇਜੀਆਂ, ਪਰ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਤੇ ਤਲਵਾੜੇ ਦੇ ਤੇ ਖੱਸਣ ਦੀ ਤੇ ਲਾਗੇ ਮਾਡਲ ਟਾਊਨ ਦਾ ਕਰੀਬ 200 ਏਕੜ ਕਣਕ ਸੜ ਕੇ ਸੁਆਹ ਹੋ ਗਈ ਆ ਤੇ ਨਾੜ ਵੀ ਤਕਰੀਬਨ ਸਾਰਾ ਸੜ ਗਿਆ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜੇ ਕੁਝ ਇਹ ਕਿਸਾਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਉਹਨਾਂ ਦਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਕਿਸਾਨ 6 ਮਹੀਨੇ ਆਪਣੀ ਫਸਲ ਪੁੱਤਾਂ ਵਾਂਗੂ ਸਾਂਭਦੇ ਆ ਤੇ ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਤੇ ਐਦਾਂ ਦਾ ਪ੍ਰਬੰਧ ਕੀਤਾ ਜਾਵੇ ਜਿਹੜੀ ਫਾਇਰ ਬ੍ਰਿਗੇਡ ਲਾਗੇ ਸਾਡੇ ਤਲਵਾੜੇ ਮਾਡਲ ਲਾਗੇ ਹੀ ਹੋਵੇ। ਫਾਇਰ ਬ੍ਰਿਗੇਡ ਆਉਣ ਨੂੰ ਵੀ ਕੁਝ ਟਾਈਮ ਲੱਗ ਜਾਂਦਾ ਤੇ ਉਹਦਾ ਇਹਨਾਂ ਕਰਮਚਾਰੀਆਂ ਨੇ ਬਹੁਤ ਮਦਦ ਕੀਤੀ ਆ। ਫਾਇਰ ਬ੍ਰਿਗੇਡ ਜਦੋਂ ਆਏ ਆ ਪੰਜ ਛੇ ਕਰਤਾਰਪੁਰ, ਭੁਲੱਥ, ਕਪੂਰਥਲੇ ਤੋਂ ਆਏ, ਇਹਨਾਂ ਨੇ ਅੱਗ ਬੁਝਾਉਣ ਦੇ ਸਫਲ ਰਹੇ, ਪਰ ਫਿਰ ਵੀ 200 ਏਕੜ ਕਣਕ ਸੜ ਕੇ ਸੁਆਹ ਹੋ ਗਈ।
ਕਿੰਨਾ ਕੁ ਸਮਾਂ ਹੋ ਗਿਆ ਅੱਗ ਲੱਗੀ ਨੂੰ ਤੇ ਹੁਣ ਕੀ ਸਥਿਤੀ ਹੈਗੀ ਹੈ?
ਹੁਣ ਸਥਿਤੀ ਤੇ ਚਲੋ ਤਲਵਾੜੇ ਵਾਸੀਆਂ ਨੇ ਤੇ ਸਾਡੇ ਖੱਸਣ ਤੋਂ ਤਾਂ ਮਾਡਲ ਟਾਊਨ ਤੋਂ ਹੋਰ ਯੂਥ ਨੇ ਅੱਗ ਬੁਝਾ ਦਿੱਤੀ ਹੈ ਤਕਰੀਬਨ। ਤੇ ਜੇ ਨਾ ਇਹ ਆਉਂਦੇ ਤੇ ਸਾਬਕਾ ਸਰਪੰਚ ਗੁਰਮੇਜ ਸਿੰਘ ਜੀ ਵੀ ਆਏ, ਹੋਰ ਵੀ ਸੱਜਣ ਆਏ ਮੋਹਤਬਰ, ਇਹਨਾਂ ਨੇ ਅੱਗ ਬੁਝਾਉਣ 'ਚ ਸਾਰਿਆਂ ਨੇ ਬੜਾ ਸਾਥ ਦਿੱਤਾ ਵਾ ਤੇ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ। ਨਹੀਂ ਤੇ ਇਹ ਮੈਨੂੰ ਲੱਗਦਾ ਤਕਰੀਬਨ ਹਜੇ 40% ਕਣਕ ਖੜੀ ਆ। ਹਾਂਜੀ, ਤੇ ਇਹਨਾਂ ਸਾਰਿਆਂ ਨੇ ਆਪਣੇ ਆਪਣੇ ਟਰੈਕਟਰਾਂ ਦੇ ਨਾਲ ਨੌਜਵਾਨਾਂ ਨੇ ਰੁੱਖਾਂ ਦੇ ਟਾਹਣੇ ਤੋੜ ਕੇ ਤੇ ਅੱਗ ਬੁਝਾਈ ਆ।
ਮੇਰਾ ਨਾਮ ਬੂਟਾ ਸਿੰਘ ਹੈ। ਇਹ ਪੈਲੀ ਦਾ ਮਾਲਕ ਮੈਂ ਆ। 10 ਕਿੱਲੇ ਕਣਕ ਸੜੀ ਆ, 6 ਕਿੱਲੇ ਨਾੜ ਸੜਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਅੱਗ?
ਇਹ ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੱਗ ਮੱਚ ਪਈ ਹੈ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਉਦੋਂ ਅਸੀਂ ਇੱਥੇ ਟਰਾਲੀ ਪਾਉਣ ਡਏ ਸੀ।
ਕੀ ਕਾਰਨ ਹੈ ਜਿਹੜਾ ਅੱਗ ਜਿੱਦਾਂ ਲੱਗੀ?
ਇਹ ਅੱਗ ਦਾ ਕਾਰਨ ਦਾ ਕੋਈ ਪੱਕਾ ਪਤਾ ਨਹੀਂ ਲੱਗਾ।
ਤੁਹਾਡਾ ਨੁਕਸਾਨ ਹੋਇਆ, ਕੀ ਮੰਗ ਕਰਦੇ ਸਰਕਾਰ?
ਅਸੀਂ ਇਹੋ ਹੀ ਕਰਦੇ ਹਾਂ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਉਸ ਵੇਲੇ ਪਤਾ ਸਾਨੂੰ ਲੱਗਾ ਅੱਗ ਲੱਗੀ ਹੈ ਖੱਸਣ ਰਕਬੇ ਦੇ ਵਿੱਚ। ਉੱਥੋਂ ਮੈਂ ਆਇਆ ਵਾਂ ਮੋਟਰਸਾਈਕਲ ਤੋਂ, ਫਿਰ ਟਰੈਕਟਰ ਲੈ ਕੇ ਆ ਕੇ ਸਾਰੀ ਚਾਰ ਚੁਫੇਰੇ ਨਾਲ ਮਸ਼ੀਨਾਂ ਵਾਲੇ ਹਨ, ਗੱਡੀਆਂ ਵਾਲੇ, ਉਹਨਾਂ ਪਾਣੀ ਪਾਇਆ, ਕੋਈ ਟਰੈਕਟਰਾਂ ਵਾਲੇ ਆ ਗਏ ਵੀਰ ਸਾਰੇ, ਘੱਟੋ ਘੱਟ ਕੋਈ 20-25 ਟਰੈਕਟਰ ਹਨ। ਸਾਰਿਆਂ ਨੇ ਆਣ ਕੇ ਹਿੰਮਤ ਮਾਰ ਕੇ ਤੇ ਬੁਝਾਈ। ਚਲੋ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ, ਕਿੱਲਿਆਂ ਦੇ ਕਿੱਲੇ ਸੜ ਗਈ ਏ, ਕਣਕ ਵੀ ਤੇ ਨਾੜ ਵੀ। ਜ਼ਿਮੀਂਦਾਰ ਦਾ ਨੁਕਸਾਨ ਬਹੁਤ ਹੋਇਆ ਤੇ ਇਹਦੇ ਵਾਸਤੇ ਗਵਰਨਮੈਂਟ ਨੂੰ ਚਾਹੀਦਾ ਹੈ ਕੋਈ ਤੇ ਕੋਈ ਇਹਦੀ ਭਰਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।